ਅਨਸ਼ੀਤਾ ਪੁਰੀਏ ਸੋਚਦਾ ਦੇ ਚਾਰੇ ਵਿੱਚ ਅੱਜ ਪ੍ਰੋਗਰਾਮ ਕੋਆਰਡੀਨੇਟਰ ਮੇਰੀ ਜੌੜ ਹੈ ਹਮ ਸੋਚਦਾ ਦੇ ਰਿਗਾਰਡਿੰਗ ਹੀ ਸੇਫਟੀ ਕਿਟਸ ਵੰਡਿਆਈਆਂ ਨੇ ਸਰ ਇਹਨਾਂ ਮੋੜੇ ਪੀਪੀਈ ਸ਼ਿਫਟਸ ਪ੍ਰੋਗਰਾਮ ਪ੍ਰੋਟੈਕਟਿਵ ਇਕਵਿਪਮੈਂਟਸ ਓਕੇ ਸਪਾਈਸ ਸੇਫਟੀ ਲਈ ਸਖਿਆ ਵਾਸਤੇ ਇਹ ਚਲਦੀ ਹਾਂ ਤੇ ਜਿਹਦੇ ਵਿੱਚ ਜਿਹੜੇ ਵਿੱਚ ਅਸੀਂ ਸਪਾਈਸ ਸੇਵਕਾਂ ਨੂੰ ਦੇ ਰਹੇ ਹਾਂ ਜਿਹਦੇ ਵਿੱਚ ਕੀ ਹੈ ਗਲਵਜ਼ ਹੋਗੇ ਮਾਸਕ ਹੋਗੇ ਵਾਟਰ ਬੋਟਲ ਹੋਗੀ ਕੈਪ ਹੋਗੀ ਸੇਫਟੀ ਜੈਕਟ ਹੋਗੀ ਰੈਂਚ ਰੇਨકોટ ਹੋ ਗਿਆ ਟੀ-ਸ਼ਰਟ ਹੋਗੀ ਓਕੇ ਡਾਇਰੀ ਨੋਟਪੈਡ ਪੈਨ ਐਦਾ ਸਾਰਾ ਸਮਾਨ ਹੈ ਜੋ ਇਹਨਾਂ ਨੂੰ ਫੀਲਡ ਵਿੱਚ ਕੰਮ ਕਰਨ ਲਈ ਚਾਹੀਦਾ ਹੁੰਦਾ ਹੈ ਓਕੇ ਇਸ ਤੋਂ ਇਲਾਵਾ ਜਿਹੜੇ ਸਿਵਲ ਕਰਮਚਾਰੀ ਆ ਉਹਨਾਂ ਵਾਸਤੇ ਅਲੱਗ ਕਿੱਟ ਲੱਗੋ ਕਿੱਟ ਕਰੀ ਸੀ ਉਹ ਕਿਸ ਤਰ੍ਹਾਂ ਦੀ ਕਿੱਟ ਹੈ ਜੀ ਦੇਖੋ ਇਹਦੇ ਵਿੱਚ ਆਪ ਕੋਲ ਸ਼ੂ ਪੈਨ ਬਹੁਤ ਜ਼ਿਆਦਾ ਮਾਸਕ ਲਾਉਦੇ ਡੰਬੂਸ ਡੰਬੂਸ ਇਹ ਸਾਰਾ ਸਮਾਨ ਸਾਡੀ ਫਸਟ ਟਾਈਮ ਹੋਇਆ ਹੈ ਕਿ ਆਪਾਂ ਇਹ ਸਾਰਾ ਸਮਾਨ ਸਿਵਰ ਕਰਮਚਾਰੀਆਂ ਨੂੰ ਤੇ ਸਫਾਈ ਕਰਮਚਾਰੀਆਂ ਨੂੰ ਡਿਸਟ੍ਰੀਬਿਊਟ ਕਰ ਰਹੇ ਹਾਂ ਇਹ ਹੈ 1100 ਪਲਸ 20 ਹਜ਼ਾਰ ਕਰਮਚਾਰੀ ਹੈ ਜਿਨ੍ਹਾਂ ਨੂੰ ਆਲਮੋਸਟ ਸਾਰੇ ਕਰਮਚਾਰੀਆਂ ਨੂੰ ਇਹ ਮੈਨੂੰ ਇਸ ਤੋਂ ਪਹਿਲਾਂ ਕਦੇ ਨਹੀਂ ਦੇਖਿਆ ਵੀ ਇੰਨੀਆਂ ਕਿੱਟਾਂ ਪ੍ਰੋਵਾਈਡ ਕਰਵਾਈਆਂ ਗਈਆਂ ਹੁਣ ਨੇ ਪਹਿਲਾਂ ਪਹਿਲੀ ਵਾਰੀ ਹੋਇਆ ਹੈ ਜੀ ਹਾਂ ਜੀ ਇਸ ਤੋਂ ਪਹਿਲਾਂ ਕੋਵਿਡ ਵਾਰਾਂ ਕਿ ਤੁਮ ਜੰਡੇ ਗਿਆ ਸੀ ਹਾਂ ਪਰ ਇਹ ਜੇਵਲੀ ਇਹ ਕਿੱਥੇ ਵੀ ਨਹੀਂ ਗਿਆ ਇਹ ਪਹਿਲੀ ਵਾਰ ਹੋਇਆ ਹੈ ਹਾਂਜੀ ਠੀਕ ਹੈ ਜੋ ਬੜਾ ਖੁਸ਼ੀ ਦਾ ਦਿਨ ਹੈ ਦੇਖੀ ਵੀ ਸਭ ਤੋਂ ਪਹਿਲਾਂ ਜਦੋਂ ਬੁਖਿੰਡਾ ਨੰਬਰ 1 ਆਇਆ ਸੀਗਾ ਮਸਾਲਾ ਬਾਦ ਇੱਕ ਮੋਗਾ ਵਿਦਾਹ ਢਿੱਲੇ ਸ਼ਹਿਰ ਨੂੰ ਨੰਬਰ 1 ਆਇਆ ਸੀ ਇੱਕ ਤੀਤੀ ਤੋਂ ਮੈਂ ਤਲਵਾ ਕਰਾਂਗਾ ਜਿੰਨੇ ਵੀ ਸਫਾਈ ਕਰਮਚਾਰੀ ਹੈ ਜਾਂ ਜਿੰਨੇ ਵੀ ਸਫਾਈ ਮੈਟ ਹੈ ਕੂਨ ਮੈਟ ਹੈ ਹੈਲਪਿੰਗ ਮੈਟ ਹੈ ਜਾਂ ਸੀਵਰਮੈਨ ਹੈ ਉਹਨਾਂ ਦੀ ਬਦੌਰਤ ਨਾਲ ਬੁਖਿੰਡਾ ਨੰਬਰ 1 ਆਇਆ ਉਸ ਚੀਜ਼ ਨੂੰ ਦੇਖਦੇ ਹੋਏ ਅਸੀਂ ਮੇ ਸਾਹਮਣੇ ਤੋਂ ਮੰਗ ਕੀਤੀ ਸੀ ਕਿ ਵੀ ਬੁਖਿੰਡਾ ਸ਼ਹਿਰ ਨੰਬਰ ਬਣਾਇਆ ਹੈ ਸਫਾਈ ਕਰਮਚਾਰੀਆਂ ਨੇ ਮਾਰਾ ਮਾਰ ਕੇ ਦਿਨ ਰਾਤ ਮਿਹਨਤ ਕਰਕੇ ਨੰਬਰ 1 ਲੈ ਕੇ ਆਏ ਆ ਕਿ ਵੀ ਇਹਨਾਂ ਦੀ ਮੈਨਟ ਨੂੰ ਦੇਖਦੇ ਹੋਏ ਕਿ ਵੀ ਸਫਾਈ ਕਰਮਚਾਰੀਆਂ ਨੂੰ ਸਪੈਸ਼ਲ ਇਕਵਿਪਮੈਂਟ ਲਾਇਆ ਜਾਵੇ ਉਹ ਇਹਨਾਂ ਦੀ ਸੂਲਤਾ ਨੂੰ ਇਹਨਾਂ ਦੀ ਸਿਹਤ ਨੂੰ ਦੇਖਦੇ ਹੋਏ ਉਹਨਾਂ ਨੂੰ ਕੁਝ ਕਿੱਟਾ ਰੋਹੀ ਜਾਵੇ ਬਸ ਸਾਨੂੰ ਇਹ ਉਮੀਦ ਨਹੀਂ ਸੀ ਜੀ ਵੀ ਇੰਨਾ ਵਧੀਆ ਸਮਾਨ ਇੰਨਾ ਕੁਝ ਮਿਲਣਾ ਦਿੱਤੇ ਦੀ ਲੋ ਧੰਨਵਾਦ ਕਰਦੇ ਹਾਂ ਮੇਰ ਸਾਹਿਬ ਦਾ ਇਹ ਫਸਟ ਵਾਰ ਹੋਇਆ ਹੈ ਜਿੰਨੇ ਦਿਨ ਦੇ ਵਿੱਚ ਕਿ ਸਫਾਈ ਕਰਮਚਾਰੀਆਂ ਨੂੰ ਉਹਨਾਂ ਦੇ ਸਰੀਰ ਨੂੰ ਕੰਪਲੂਸ ਕਰਨ ਲਈ ਕਿ ਵੀ ਇੰਨਾ ਕੁਝ ਸਮਾਨ ਮਿਲਿਆ ਬਾਕੀ ਤੁਸੀਂ ਵਿਦਿਆਰਥੀਆਂ ਨਾਲ ਕੰਮ ਕਰਦੇ ਆ ਕਿੰਨਾ ਪਾਣੀ ਹਰੇਕ ਘਰ ਘਰ ਜਿਹਨੇ ਵੀ ਦਰਵਾਜ਼ਾ ਖੜਚਾਉਂਦੇ ਕੋਈ ਪਾਣੀ ਜ਼ਿੰਦਾ ਕੋਈ ਨਹੀਂ ਕੋਈ ਪਾਣੀ ਦੀ ਬੋਤਲ ਹੈ ਠੀਕ ਪੈਨ ਠੀਕ ਦੇ ਲਈ ਹੈ ਸਮਾਗਮ ਕਰਦੇ ਬਹੁਤ ਬੰਦਾ ਉਸੇ ਪਤਰਾ ਲੈ ਕੇ ਕਾਮੇ ਸਾਹਮਣੇ ਤੇਜੋ ਸੰਭਾਲ ਕਰਦੇ ਹਾਂ ਪ੍ਰਧਾਨ ਜੀ ਕੀ ਆ ਜੇ ਕਿੱਟਾਂ ਦਿੱਤੀਆਂ ਗਈਆਂ ਕੀ ਇਹਨਾਂ ਦੀ ਵਰਤੋਂ ਹੋਊਗੀ ਸਾਨੂੰ ਕੱਲ ਤੋਂ ਇਹ ਲੋਕ ਜਿਹੜੀਆਂ ਕਿੱਟਾਂ ਦੀ ਵਰਤੋਂ ਕਰਦੇ ਨਜ਼ਰ ਆਣਗੇ ਸ਼ਹਿਰ ਦੀ ਕੱਲ ਤੋਂ ਦੀ ਸਹੀ ਹੈ ਸਾਰੇ ਹੀ ਸਫਾਈ ਕਰਮ ਜਾਰੀਆਂ ਤੋਂ ਦੇ ਮਦਦਮ ਰਹੇ ਬੇਨਤੀ ਕਰ ਰਹਾ ਤੁਹਾਨੂੰ ਜਿਹੜੇ ਕਿ ਜੇ ਵੀ ਰੇਮੇ ਸਾਹਿਬ ਨੇ ਇਹ ਲੋਪਰਾਲਾ ਕੀਤਾ ਆਪਣੇ ਲਈ ਇਹ ਖਰਚਾ ਕੀਤਾ ਆਪਣੇ ਹੱਥ ਨੂੰ ਦੇਖਦੇ ਮਦਰ ਨੂੰ ਦੇਖਦੇ ਕਿ ਜਿਹੜੀ ਵੀ ਚੀਜ਼ਾਂ ਇਹ ਦਿੱਤੀ ਹੈ ਇਹ ਆਪਣੀ ਜ਼ਰੂਰਤ ਨੂੰ ਆਪਣੇ ਸਰੀਰ ਨੂੰ ਦੇਖਦੇ ਹੋਏ ਦਿੱਤੀ ਹੈ ਕਿ ਤਾਂ ਕਿ ਆਪਣੇ ਕੋਈ ਬਿਮਾਰੀ ਨਾ ਲੱਗੇ ਜਦੋਂ ਆਪਾਂ ਸਫਾਈ ਕਰਕੇ ਘਰੇ ਜਾਂਦੇ ਹਾਂ ਕਿ ਉਹ ਬਿਮਾਰੀ ਆਪਣੇ ਬੱਚਿਆਂ ਨੂੰ ਵੀ ਲੱਗ ਸਕਦੀ ਹੈ ਜਿਹੜੀ ਉਹ ਚੀਜ਼ਾਂ ਦਿੱਤੀ ਹੈ ਉਹਨੂੰ ਇਸਤੇਮਾਲ ਕਰਕੇ ਆਪਣੇ ਆਪ ਨੂੰ ਤੇ ਬੱਚਿਆਂ ਨੂੰ ਸੁਰੱਖਿਅਤ